ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ YouTube channel ਦੇ ਵਿੱਚ, ਜਿਹਦਾ ਨਾਮ Arsh Tanda vlogs। ਸੋ ਹੁਣ ਅਸੀਂ ਫਿਰ ਤੋਂ ਗੁਰਦੁਆਰਾ ਸਾਹਿਬ ਆਏ ਆ। ਅੱਜ ਛੋਟੇ ਬੱਚਿਆਂ ਦਾ ਪ੍ਰੋਗਰਾਮ, ਉਹਦੀ ਤਿਆਰੀ ਕਰਨੀ। ਰਾਜਾ ਭਾਈ ਸਾਡਾ ਪਹਿਲੇ ਹੀ ਪਹੁੰਚਿਆ ਪਿਆ ਆ, ਮੁੰਡੇ ਸੇਵਾ ਕਰਨ ਨੂੰ ਕਹਿੰਦੇ ਤਿਆਰ ਹੀ ਰਹਿੰਦੇ ਆ। ਚਾਬੀ ਫੜੋ, ਖੋਲੋ ਦਰਬਾਰ।
ਖੋਲ ਯਾਰ।
ਆ ਜਾਓ।
ਖੋਲ ਖੋਲ।
ਚੱਲ ਆਓ ਤਾਂ ਸਹੀ। ਚਾਚਾ ਜੀ ਆਉਣ ਲੱਗੇ, ਫਲੈਕਸ ਉਹਨਾਂ ਤੇ ਪਈ ਆ। ਚਲੋ ਜੀ, ਹੁਣ ਚੱਲੇ ਗੁਰਦੁਆਰਾ ਸਾਹਿਬ। ਇੱਕ ਪਿੱਛੇ ਫਲੈਕਸ ਬਦਲਣੀ ਆ। ਸੋ ਜੀ ਹੁਣ ਆਪਾਂ ਆ ਗਏ ਆ ਗੁਰਦੁਆਰਾ ਸਾਹਿਬ, ਪਿੱਛੇ ਵਾਲੀ ਫਲੈਕਸ ਬਦਲਣੀ ਆ। ਲੋਕਰ 'ਚ ਨਹੀਂ ਹੈਗਾ? ਹੈ ਨਹੀਂ ਗਾ ਲੋਕਰ 'ਚ। ਰਾਜਾ ਭਾਜੀ ਸਾਡਾ ਇੱਥੇ। ਹੁਣ ਆ ਪਿੱਛੇ ਵਾਲੀ ਫਲੈਕਸ ਬਦਲਣੀ ਆ ਤੇ ਹੋਰ ਕੰਮ ਕਾਰ ਕਰਨੇ ਆ। ਸੋ ਜੀ ਹੁਣ ਅਸੀਂ ਚੱਲੇ ਫਿਰ ਤੋਂ ਘਰ ਨੂੰ ਤੇ ਪੇਚਕਸ ਪਲਾਸ ਲੈ ਕੇ ਆਉਣਾ ਗੁਰਦੁਆਰਾ ਸਾਹਿਬ ਤੇ ਜਾਂਦੇ ਆ, ਫਿਰ ਦਿਖਾਉਂਦੇ ਆ। ਹਾਂ, ਇੱਥੇ ਪਤਾ ਨਹੀਂ ਕਾਹਦਾ ਪਟ ਪਟਾਈ ਕਰਨ ਦੇ ਆ, ਪਾਈਪਾਂ ਪਾਉਂਦੇ ਆ ਪਿੰਡ ਦੇ ਗੇਟ ਤੋਂ ਲੈ ਕੇ ਰੋਡ ਤੋਂ ਇੱਥੇ ਤੱਕ ਪਾਉਂਦੇ ਆ ਰਹੇ ਆ ਪਾਈਪਾਂ। ਇਹ ਸਾਰੀ ਥਾਵਾਂ ਤੇ ਉੱਥੇ ਪੱਟਿਆ ਪਿਆ। ਹਾਂਜੀ ਚਾਚਾ ਜੀ, ਇੱਧਰ ਵੀ ਪੱਟਿਆ ਪਿਆ ਆ, ਉਹ ਪਿੱਛੇ ਵੀ ਚੌਂਕ 'ਚ ਪੱਟਿਆ ਪਿਆ ਆ, ਉਹ ਅੱਗੇ ਵੀ ਪੱਟਿਆ ਪਿਆ ਆ। ਪਤਾ ਨਹੀਂ ਕਰਨ ਕੀ ਡਏ ਆ ਇਹ ਪਾਈਪਾਂ ਵਗੈਰਾ ਪਾਉਂਦੇ ਆ ਕੋਈ। ਅਸੀਂ ਗਏ ਸੀ ਸਮਾਨ ਲੈਣਾ ਘਰੇ, ਪੇਚਕਸ ਪਲਾਸ ਥੋੜੀ ਚਾਹੀਦਾ ਸੀਗਾ ਤੇ ਫਲੈਕਸ ਲਾ ਰਹੇ ਆ ਹੁਣ।
ਖਿੱਚ ਕੇ ਲੱਗ ਜਾਣੀ ਗੱਡੀ।
ਹਰਜਾਬ ਵੀਰ ਜੀ ਵੀ ਪਹੁੰਚ ਗਏ ਆ। ਚੱਕ ਚੱਕ ਉਧਰੋਂ ਆ ਪਈਆਂ, ਰੁਕ।
ਉਹ ਐਲੇ ਕੈਨੇਡਾ ਚ ਕੀ ਆ ਦੇਣ ਕਰਾਰ?
ਬਾਬਾ ਜੀ ਰਾਤ ਹੋਈ ਆ, ਰਾਤ ਦੇ 1:30 12:30 ਹੋਏ ਆ। ਆ ਲੈ।
ਮੈਂ ਉਹਨੂੰ ਫੋਨ ਕਰੀ ਜਾਂਦਾ।
1 ਵਜੇ ਰਾਤ ਦਾ।
ਉਹ ਸੁੱਤੇ ਹੋਣੇ ਆ।
ਅਨਮੋਲਦੀਪ ਸਿੰਘ ਜੀ। ਹਾਂ,
ਕਿਹੜੇ ਚੱਕਰ 'ਚ ਪੈ ਗਿਆ ਓਏ? ਤੂੰ ਕਿਹੜੇ ਚੱਕਰ 'ਚ ਪੈ ਗਿਆ?
ਆਹ ਫਲੈਕਸ ਲਈ ਆ ਜੀ ਹੁਣ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦਸ਼ਮੇਸ਼ ਨਗਰ ਚਮਕੌਰ ਦੀ ਜੰਗ ਤੇ ਸਰਹੰਦ ਦੀ ਕੰਧ, ਸ਼ਹੀਦ ਬਾਬਾ ਸੰਗਤ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਸਭਾ ਦੇ ਸਥਾਪਨਾ ਦਿਵਸ ਨੂੰ ਸਮਰਪਿਤ ਬਾਲ ਕਵੀ ਸੰਮੇਲਨ ਅੱਜ ਜਿਹੜਾ ਸ਼ਾਮ ਨੂੰ ਬੱਚਿਆਂ ਦਾ ਪ੍ਰੋਗਰਾਮ ਆ, ਉਸ ਦੇ ਸੰਬੰਧ ਵਿੱਚ ਇਹ ਫਲੈਕਸ ਬਣਾਈ ਗਈ ਆ ਤੇ ਇਹ ਸਾਰਾ ਪ੍ਰੋਗਰਾਮ ਵੀ ਲਾਈਵ ਕੀਤਾ ਜਾਣਾ ਆ ਸਟੂਡੀਓ ਸੁੱਖ ਗੁਰਬਾਣੀ ਕੀਰਤਨ ਤੇ ਪੇਜ ਤੇ।
ਕਹਿਣਾ ਤਾਂ ਸੀ ਮੇਰਾ ਨਾਲ ਲੈ ਦੇ ਭਾਬੀ।
ਤੇ ਮੂਸੇ ਵਾਲੇ ਭਾਜੀ ਹੁਣੀ ਵੀ ਆ ਗਏ ਹੁਣ। ਬੱਚੇ ਜਿਹੜੇ ਆ ਉਹ ਫਿਰ ਖੜ ਕੇ ਵੀ ਕਈ ਬੋਲਦੇ, ਉਹਦੇ ਕਰਕੇ ਸਟੇਜ ਪਿੱਛੇ ਨੂੰ ਕਰਨੀ ਆ, ਕਿਉਂਕਿ ਸਾਰੇ ਕੀਰਤਨ ਵਾਲੇ ਨਹੀਂ ਹੁੰਦੇ, ਕੁਝ ਖੜ ਕੇ ਉੱਦਾਂ ਬੋਲਦੇ ਆ। ਕੋਈ ਆਪਾਂ ਮਤਲਬ ਕੰਪੀਟੀਸ਼ਨ ਨਹੀਂ ਕਰਵਾਉਣਾ, ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਜਿੱਦਾਂ ਸਟੇਜ ਦਾ ਝਾਕਾ ਖੁੱਲ ਜੇ। ਹੁਣ ਲੱਗੇ ਆ ਸਾਰੇ ਜਣੇ।
ਇਹ ਮੁੰਡੇ ਕਹਿੰਦੇ ਪਿਆਜ਼ ਛਿੱਲਣ ਲੱਗੇ ਆ ਮੂਸੇ ਵਾਲਾ ਮੂਸ ਟੇਪ।
ਨਾਲ ਕੇ ਅਦਰਕ ਲਸਣ ਪਿਆਜ਼ ਵੀ ਕੱਟਣਾ।
ਉਹ ਕਿੱਥੇ ਆ ਜੀ ਉਹ? ਆਹ ਦੇਖੋ ਪਏ।
ਏਦਾਂ ਦੇਖੋ।
ਲਓ ਜੀ, ਆ ਅੰਕਲ ਦੇ ਕਹਿਣ ਤੇ ਦਿਖਾਏ ਆ, ਨਹੀਂ ਦਿਖਾਉਣੇ ਨਹੀਂ, ਇੰਨੇ ਅਮੀਰ ਹੈਗੇ ਆ ਉਧਰ।
ਭਾਈ ਤੁਸੀਂ ਵੀ ਕੁਛ ਕਰ ਲਓ।
ਭਾਈ ਕਰ ਦਿੱਤੀ ਹੈ ਲਾਉਣ।
ਕਿੱਥੇ ਲਾਉਣ ਨੂੰ?
ਤਿੱਖੀ ਕਰਨ ਦਿੱਤੀ।
ਘਰੋਂ ਲੈ ਆ ਘਰ ਚ। ਹੈਲੋ ਸਰਦਾਰ ਸਾਹਿਬ।
ਹੈਲੋ।
ਹੈਲੋ।
ਦੇਖਦਾ ਨਹੀਂ ਇੱਧਰ।
ਕਿਲੋ ਤਾਂ ਰੋਣ ਲੱਗ ਪਿਆ, ਪਿਆਜ਼ ਤਾਂ ਕਿੱਥੇ ਕੱਟੇ, 4 ਪਿਆਜ਼ ਕੱਟ ਕੇ ਰੋਣ ਲੱਗ ਪਿਆ। ਜਾ ਯਾਰ। ਕੀ ਕਹਿੰਦੇ ਜੀ ਮੁੰਡੇ ਹੁਣ ਤਿਆਰੀ ਕਰਦੇ ਪਏ ਆ ਪਿਆਜ਼ ਛਿੱਲਣ ਦੀ।
ਛਿਲਦੇ ਛਿਲਦੇ ਪਏ ਭਰਾਵਾ, ਸ਼ਾਮ ਦੀ ਤਿਆਰੀ ਕਰਨ।
ਸ਼ਾਮ ਦੀ ਤਿਆਰੀ ਹਾਂ ਲੰਗਰ ਦੀ। ਕੀ ਬਣਨਾ ਅੱਜ?
ਦਾਲ ਫੁਲਕਾ।
ਦਾਲ ਫੁਲਕਾ ਬਣਨਾ ਅੱਜ। ਤੇ ਇੱਧਰ ਲੱਗੇ ਹੋਏ ਮੁੰਡੇ ਪਿਆਜ਼ ਛਿੱਲਣ ਤੇ ਉਹ ਲੱਗਾ ਇੱਕ ਚੀਰਨ। ਉਹ ਇਹ ਰੈਸਟੋਰੈਂਟ 'ਚ ਕੰਮ ਕੀਤਾ ਸੀ ਇਹਨੇ 2 ਮਹੀਨੇ, ਤਾਂ ਕਰਕੇ ਇਹਨੂੰ ਲਾਇਆ ਸੀ। ਇੱਧਰ ਹੈਲੋ, ਆਹ ਮੁੰਡਾ ਦਾ ਸ਼ੈਫ ਆ, ਇਹਦੀ ਗੱਲ ਛੱਡ ਦੋ। ਚੱਕ ਚੱਕ, ਟੈਲੈਂਟ ਟੈਲੈਂਟ। ਹਾਂਜੀ ਸਰਦਾਰ ਸਾਹਿਬ, ਤੁਸੀਂ ਦੱਸੋ।
ਹਾਂਜੀ।
ਹਾਂਜੀ, ਕੀ ਤੁਸੀਂ ਕਰਦ ਮਿਲ ਗਈ? ਉਹ ਕਿਹੜੀ ਹੁੰਦੀ ਦਾਲ? ਦਾਲ ਮੱਖਣੀ ਬਣਾਉਣੀ ਆ ਕਾੜ ਕਾੜ ਕੇ।
ਪਿਆਜ਼ ਖਰਾਬ ਆ ਵਿੱਚ ਯਾਰ।
ਯਾਰ ਰਾਜੇ ਦੱਸ ਇਹਨਾਂ ਨੂੰ, ਰਾਜੇ ਦੱਸ, ਕਾਲੇ ਹਲਵਾਈ ਨਾਲ 4 ਮਹੀਨੇ ਕੰਮ ਕੀਤਾ ਤੂੰ।
ਅੰਕਲ ਜੀ, ਉਹ ਵਿੱਚ ਨਹੀਂ ਲਾ ਦੋ ਨਾ, ਵਿੱਚ ਪਾ ਕੇ ਸੀਟੀਆਂ ਲਵਾਓ ਵੱਡੇ ਕੁੱਕਰ 'ਚ।
ਆ ਪਿਆਜ਼ ਖਰਾਬ।
ਉਹ ਨਹੀਂ, ਮੇਰੀ ਗੱਲ ਸੁਣ।
ਉਹ ਵਿੱਚ ਥੱਲੇ ਪਿਆ ਖਰਾਬ ਆ ਵਿੱਚ।
ਆਹ ਮੁੰਡੇ ਦਾ ਇੰਨਾ ਐਕਸਪੀਰੀਅੰਸ ਆ, ਪਹਿਲਾਂ ਬੂਟੇ ਹਲਵਾਈ ਨਾਲ 3 ਮਹੀਨੇ ਲਾਏ, ਮੁੜ ਕੇ ਕਾਲੇ ਹਲਵਾਈ ਨਾਲ 4 ਮਹੀਨੇ ਲਾਏ, ਮੁੜ
ਹੁਣ ਮੁੰਡੇ ਲੱਗੇ ਸੇਵਾ ਕਰਨ, ਉਧਰ ਭੱਠੀ ਕੱਢਣ ਦੇ ਆ।
ਮੈਂ ਕਲਿੱਪ ਬਣਾਈ, ਉਹ ਪਾਉਣੀ ਪੈਣੀ।
ਪਾ ਦਾਂਗੇ, ਪਾ ਦਾਂਗੇ। ਪਹਿਲਾਂ ਮੁੰਡੇ ਨੇ ਕਲਿੱਪ ਬਣਾਈ ਇੱਕ ਉਹਦੀ। ਆ ਪਿਆਜ਼ ਕੱਟਣ ਲੱਗੇ ਆ, ਅਸੀਂ ਵੀ ਪਿਆਜ਼ ਕੱਟਣ ਲੱਗੇ। ਇੱਧਰ ਰਾਜੇ ਭਾਈ ਹੁਣੀ ਅਦਰਕ ਛਿੱਲਣ ਲੱਗੇ, ਬਾਕੀ ਗੋਪੀ ਭਾਈ ਹੁਣੀ ਸਾਰੇ ਜਣੇ ਇੱਧਰ ਮੁੰਡੇ ਲੱਗੇ ਆ ਪਿਆਜ਼ ਛਿੱਲਣ, ਤਾਇਆ ਜੀ ਹੁਣੀ ਇੱਧਰ ਲੱਗੇ ਭੱਠੀ ਕੱਢਣ। ਤੇ ਸ਼ਾਮ ਦੀ ਤਿਆਰੀ ਕਰ ਰਹੇ, ਸ਼ਾਮ ਨੂੰ ਦਾਲ ਫੁਲਕਾ ਇਕੱਲਾ ਹੈਗਾ ਆ, ਆਪ ਹੀ ਸਾਰਾ ਕੁਝ ਕਰਨਾ ਹੈ ਸੇਵਾਦਾਰਾਂ ਨੇ। ਤੇ ਇੱਧਰ ਲੱਗੇ ਆ, ਇੱਧਰ ਮੁੰਡੇ ਲੱਗੇ ਆ ਹੁਣ ਜੀ ਸੇਵਾ ਕਰਨ। ਤੇ ਅਸੀਂ ਲੱਗੇ ਜੀ ਦਾਲ ਰਿੰਦੇ ਪਏ ਆ, ਸਮਾਨ ਸਮੂਨ ਪਾ ਰਹੇ ਆ। ਤੇ ਕਾਲੀ ਦਾਲ ਹੁਣ ਵਿੱਚ ਪਾਣੀ ਹਜੇ ਪੀਲੀ ਰਿੰਨਣ ਨੇ, ਹਲਦੀ ਹੁਲਦੀ ਪਾਈ ਆ। ਮੁੰਡੇ ਕਹਿੰਦੇ ਸੇਵਾ ਸਾਰੀ ਆਪ ਹੀ ਕਰਨੀ ਆ, ਹਲਵਾਈ ਨਹੀਂ ਲਾਣਾ ਹੈਗਾ। ਚਲੋ ਵਧੀਆ, ਨੌਜਵਾਨਾਂ ਤੋਂ ਉਤਸ਼ਾਹ ਹੈਗਾ ਆ। ਇੱਧਰ ਲੱਗੇ ਆ ਸਾਰੇ ਜਣੇ। ਗੋਪਾ ਜੀ, ਕੀ ਹੋਇਆ ਤੁਸੀਂ ਗਰਮ ਹੋਈ ਜਾਂਦੇ ਆ?
ਬਾਬਾ ਕਹਿੰਦਾ ਪਿਆਜ਼ ਸਾਰੇ ਪਾਓ, ਕਹਿੰਦੇ ਦਾਲ ਦੇ ਵਿੱਚ ਦਾਲ ਮਿੱਠੀ ਬਣਾਉਣੀ ਨੂੰ ਪੁੱਛਣ ਵਾਲਾ ਹੋਵੇ।
ਯਾਰ ਸਮਝਾ ਗੋਪਾ ਜੀ, ਤੇ ਸਿਆਣਾ ਬਿਆਣਾ ਬੰਦਾ ਯਾਰ।
ਤੁਸੀਂ ਭੂਏ ਚੜ ਕੇ ਘਰੇ ਇੱਕ ਇੱਕ ਗੰਢੇ ਦਾ ਤੜਕਾ ਲਾਉਂਦੇ ਤੁਸੀਂ, ਤੁਹਾਨੂੰ ਪਤਾ ਇੱਥੇ ਤੁਸੀਂ ਦਾਲ ਬਣਾਉਣ ਲੱਗੇ ਤੇ ਤੁਸੀਂ ਕੀ ਕਹਿੰਦੇ ਦਾਲ ਪਿਆਜ਼ ਹੀ ਪਾ ਦੋ ਵਿੱਚ।
ਤੇ ਠੀਕ ਹੈ ਬਾਬਾ ਜੀ।
ਗੋਪੀ ਯਾਰ ਦੇਖ ਲੈ ਯਾਰ ਕਿੱਦਾਂ ਬੋਲਦਾ ਯਾਰ।
ਬਾਬਾ ਜੀ ਕੋਈ ਚੱਕਰ ਨਹੀਂ ਬਾਬਾ, ਇਹ ਸਾਰਾ ਇਹਨਾਂ ਨੂੰ ਆਉਂਦੀ ਹੈ, ਇਹ ਸਿਆਣੇ ਬੰਦੇ ਆ।
ਮਾਮਾ ਗੋਪੀ ਤੁਹਾਨੂੰ ਪਤਾ, ਗੋਪੀ ਨਾ ਕਤਰ ਦੇ ਵਿੱਚ ਇਕੱਲਾ ਹੀ ਸਬਜ਼ੀ ਬਣਾਉਂਦਾ ਰਿਹਾ ਸਾਰੇ ਬੰਦਿਆਂ ਦੀ, ਤਾਂ ਇਹਨਾਂ ਨੂੰ ਕੀ ਪਤਾ। ਗੋਪੀ ਦੱਸ ਦੇਣਾ ਜਰਾ।
ਬੰਦੇ ਸਬਜ਼ੀ ਐਂ ਬਣਾਉਂਦੀ ਨਹੀਂ ਐਂ।
12 12 ਬੰਦੇ ਦੇਖ ਲਾ ਐ।
ਮਿੱਠੀ ਹੋਈ। ਉਹ ਪਿੱਛੇ ਪਿਆ ਚੱਕੋ ਆਪਣੇ ਓਏ।
ਹਾਂਜੀ ਬਾਬਾ ਜੀ, ਲੱਗੇ ਤੁਸੀਂ ਵੀ ਸੇਵਾ ਕਰਨ?
ਕੋਈ ਨਹੀਂ ਕਰਾ ਰਿਹਾ।
ਆ ਮੁੰਡਾ ਕਹੋ ਤਾਂ ਜਾਂਦਾ ਮੈਨੂੰ ਵੀ ਬਲੌਗ 'ਚ ਲੈ ਕੇ ਆਇਓ, ਕਹਿੰਦਾ ਭਾਜੀ ਦੇਖਦਾ ਨਹੀਂ ਹੁਣ। ਹਾਂ।
ਆਓ ਦੇਖੋ ਬੈਠਾ ਆ, ਇਹ ਥੱਕ ਗਿਆ ਇਹ ਵਿਚਾਰਾ ਸਵੇਰ ਦਾ ਆ।
ਟੈਲੈਂਟ ਦਾਲ ਦਾ ਟੈਲੈਂਟ।
ਇਹ ਇਕੱਲਾ ਬੰਦਾ, ਇਹਨੂੰ ਮੈਂ 12 ਵਜੇ ਆਉਣ ਨੂੰ ਕਹੀ, 12 ਵਜੇ ਇੱਥੇ ਬੈਂਚ ਪਹੁੰਚਿਆ ਸੀਗਾ ਬਾਹਰ ਇਹ।
ਕੱਪੜਾ ਕੁਪੜਾ ਹੈ ਟੈਲੈਂਟ, ਦਾਲ ਦਾ ਟੈਲੈਂਟ ਦਿਖਾਵਾਂ ਤੈਨੂੰ।
ਆਹ ਲੈ, ਆਹ ਕੱਪੜਾ, ਇਹਨੂੰ ਕੀ ਕਹਿੰਦੇ ਆ?
ਆਹ ਲਫੜਾ, ਆਹ ਦਾਲ ਦੇਖ ਬਣੀ।
ਇਹ ਕਤਰ ਵਾਲੀ ਦਾਲ ਬੰਨੀ ਵਾਹਿਗੁਰੂ।
ਪੈਰ ਦੇ ਛਿੱਟਾ ਨਾ ਬੋਲਣੀ ਥੱਲੇ।
ਬਾਬਾ ਜੀ ਦਾਲ ਦੀ ਦੇਖੋ
ਰਿੱਝਣ ਦੋ, ਰਿੱਝਣ ਦੋ।
ਮਾੜੀ ਆਇਆ ਨਾ ਸਮੈਲ ਜੀ ਕਿੰਨੀ ਬਹੁਤ ਵਧੀਆ ਆਈ ਬਾਬਾ ਜੀ।
ਫ੍ਰੈਗਨੈਂਸ, ਫ੍ਰੈਗਨੈਂਸ।
ਸਿਆਣੇ ਬੰਦੇ ਦੀ ਵੀ ਗੱਲ ਸੁਣੋ ਤੂੰ ਕੀ ਕਹਿੰਦਾ।
ਹਾਂਜੀ, ਮਿਰਚ ਉਹ ਸਾਫ ਤੇ ਚਾਰ ਟੋਟੇ ਕਰਕੇ ਉਹ ਪਾ ਦਿੰਦੇ ਹਨਾ। ਸੋ ਜੀ ਬੱਚੇ ਵੀ ਆਣੇ ਸ਼ੁਰੂ ਹੋ ਗਏ ਆ ਤੇ ਨਾਮ ਆਪਾਂ ਲਿਖੇ ਹੋਏ ਆ ਇੱਥੇ ਬੱਚਿਆਂ ਦੇ ਸਾਰਿਆਂ ਨੇ, ਕਿਸ ਨੇ ਕੀ ਕਰਨਾ ਆ, ਤੇ ਇੱਥੇ ਸਾਰਿਆਂ ਦੇ ਨਾਮ ਲਿਖੇ ਹੋਏ ਆ। ਜੇ ਕਿਸੇ ਬੱਚੇ ਕੋਲ ਤਿਆਰੀ ਕਰਨ ਨੂੰ ਨਹੀਂ ਹੈਗਾ ਕੁਛ ਤਾਂ ਉਹਨਾਂ ਨੂੰ ਵੀ ਆਪਾਂ ਕਵਿਤਾ ਦੇ ਰਹੇ ਆ। ਬੱਚੇ ਵਧੀਆ ਤੋਂ ਵਧੀਆ ਪਰਫੋਰਮ ਕਰਨ। ਸਿੱਖ ਫੁਲਵਾੜੀ ਦੀਆਂ ਕਿਤਾਬਾਂ ਆ। ਲਾਈਵ ਵਾਲੇ ਭਾਜੀ ਵੀ ਆ ਗਏ ਆ, ਇਹ ਆਪਣਾ ਸੈਟਅਪ ਇੱਧਰ ਕਰਨ ਦੇ ਆ। ਪ੍ਰੋਗਰਾਮ ਸਾਡਾ ਤਕਰੀਬਨ 6:30 ਵਜੇ ਨਿਆਣੇ ਨੇ ਪਾਠ ਸ਼ੁਰੂ ਕਰ ਦੇਣਾ। ਅਸੀਂ ਵੀ ਚੱਲੇ ਆ ਹੁਣ ਘਰੇ ਤਿਆਰ ਤਿਉਰ ਹੋਣ ਵਾਸਤੇ, ਤਿਆਰ ਹੋ ਕੇ ਫਿਰ ਮਿਲਦੇ ਤੁਹਾਨੂੰ। ਸੋ ਜੀ ਹੁਣ ਅਸੀਂ ਤਿਆਰ ਹੋ ਕੇ ਆ ਗਏ ਆ ਗੁਰਦੁਆਰਾ ਸਾਹਿਬ। ਪਾਠ ਤਕਰੀਬਨ ਮੁੱਕ ਚੱਲਾ ਆ ਤੇ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਬੱਚਿਆਂ ਦਾ। ਲਾਈਵ ਵੀ ਹੋ ਚੁੱਕਿਆ ਪਹਿਲਾਂ ਵਾਲੇ ਚੈਨਲ ਤੇ, ਤੇ ਸਟੂਡੀਓ ਸੁੱਖ ਗੁਰਬਾਣੀ ਕੀਰਤਨਾ ਚੈਨਲ ਦਾ ਨਾਮ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਭਾਵੇਂ ਅਲੱਗ ਅਲੱਗ ਕਰ ਲਿਓ, ਬਾਅਦ ਚ ਭਾਵੇਂ ਇਕੱਠੇ ਕਰ ਲਿਓ, ਠੀਕ ਆ? ਪਹਿਲਾਂ ਅਲੱਗ ਅਲੱਗ ਕਰ ਲਿਓ ਜਿੱਦਾਂ ਨਾਲ ਖਾਏ। ਸੋ ਜੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ, ਹੁਣ ਪਾਠ ਸ਼ੁਰੂ ਕਰਦੇ, ਨਿਆਣੇ ਪਾਠ ਕਰਦੇ ਪਏ ਆ।
ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੇ ਧਾਏ। ਸਭ ਥਾਈ ਉਹਨਾਂ ਜੀ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਉਹਨਾਂ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਸਰੂਪ ਜਗਦੀ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ।
ਅੰਮ੍ਰਿਤ ਛਕਿਆ ਜਿਸ ਦਾ ਅੰਤ ਨ ਜਾਈ, ਲਿਖਿਆ ਕੜਾ ਕਛਹਿਰਾ ਤੇਗ ਕਿਰਪਾਨ, ਜੋ ਕਿ ਸਿੱਖੀ ਦੀ ਹਰ ਸ਼ਾਨ। ਕੰਘਾ ਰੱਖ ਕੇਸਾਂ ਵਿਚਕਾਰ, ਕਰੀਏ ਕੇਸਾਂ ਦਾ ਸਤਿਕਾਰ। ਬਾਣੀ ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ। ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਜਪਜੀ ਜਾਪ ਸਵਈਏ ਪੜ੍ਹ ਕੇ, ਸ਼ਾਮੀ ਸੋਹਿਲਾ ਸਾਹਿਬ ਸਰਵਣ ਕਰੀਏ। ਸਾਡਾ ਧਰਮ ਹੈ ਸਭ ਤੋਂ ਨਿਆਰਾ, ਖੂਨੀ ਜਿਸ ਦਾ ਇਤਿਹਾਸ ਨਿਰਾਲਾ। ਗੁਰੂ ਸਿੱਖੀ ਅਸੀਂ ਛਕਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਅਸੀਂ ਹਾਂ ਕਲਗੀ ਕਾਕੜੇ ਦਾ, ਉੱਚੇ ਸੁੱਚੇ ਸਾਡੇ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਨਾਲ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਪੰਜ ਪਿਆਰੇ ਅਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸਣ ਜਾ ਰਹੀ ਹਾਂ। ਪੰਜ ਪਿਆਰੇ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਚਾਰ ਸਾਹਿਬ।
ਦੇਸ਼ ਦੇ ਪਿਆਰ ਬਦਲੇ ਨਹੀਂ ਰੱਖੀ ਅਨਮੋਲ ਨਿਸ਼ਾਨੀ। ਪਿਤਾ ਦਸ਼ਮੇਸ਼ ਵਰਗਾ ਕੋਈ ਹੋਰ ਨਾ ਖੁਦਾ ਦਾ ਦਾਨੀ। ਚਾਰੇ ਪੁੱਤ ਮਾਰੇ ਹੱਸ ਕੇ ਵਿੱਚ ਚਮਕੌਰ ਜੰਗ ਦੇ, ਅਜੀਤ ਸਿੰਘ ਤੇ ਜੁਝਾਰ ਦੁਲਾਰੇ, ਕੰਡੇ ਉੱਤੇ ਦੇ ਕੇ ਥਾਪੜਾ।
ਸਾਵਨ ਗੁਰ ਪ੍ਰਸਾਦ। ਜਪ ਸਚ, ਜੁਗਾਦ ਸਚ, ਹੈਪੀ ਸਚ, ਨਾਨਕ ਹੋਸੀ ਭੀ ਸਚ। ਵਾਹਿਗੁਰੂ ਜੀ।
ਤੇ ਨੇ ਸੱਜਾਦ ਪੱਤ ਗਏ ਜਿਹੜੇ ਪੰਛੀ ਮੁੜ ਕੇ ਹੋਣੇ ਨਹੀਂ ਆਜ਼ਾਦ। ਕਵੀ ਕੌਮ ਦਾ ਹੋਕਾ ਦੇਵੇ, ਇੱਕ ਲੈ ਤੂੰ ਸਰਨਾਵਾਂ। ਆਓ ਸਿੰਘਾ, ਤੈਨੂੰ ਤੇਰੀ ਗੱਲ ਸੁਣਾਵਾਂ। ਭੁੱਲ ਗਏ ਇਹ ਨਾਚ, ਭੁੱਲ ਗਏ ਇਹ।
ਕੀ ਪੂਰੇ
ਨਾਨਕ ਦਾਸ ਹੈ ਸੁਖ ਮੰਗੈ।
ਮੋਕੋ ਘਰ ਸੰਤ। ਪ੍ਰੋਗਰਾਮ ਸਾਡਾ ਬਹੁਤ ਵਧੀਆ ਹੋ ਗਿਆ ਤੇ ਹੁਣ ਅਸੀਂ ਆ ਗਏ ਘਰੋਂ ਕੱਪੜੇ ਬਦਲ ਕੇ। ਹੁਣ ਥੋੜ੍ਹਾ ਬਹੁਤਾ ਕੰਮ ਕਾਰ ਕਰਦੇ ਹਾਂ, ਭਾਂਡੇ ਭੁੰਡੇ ਧੋਣੇ ਆ ਥੋੜ੍ਹੇ ਬਹੁਤੇ, ਸਮਾਨ ਸਮੂਨ ਸਕੇਲਦੇ ਆ ਤੇ ਫਿਰ ਦੇਖਦੇ ਆ ਰਾਤ ਨੂੰ ਚੱਲ ਜਾਣਾ ਘਰ ਨੂੰ। ਪ੍ਰੋਗਰਾਮ ਵਧੀਆ ਰਿਹਾ, ਬੱਚਿਆਂ ਨੇ ਬਹੁਤ ਵਧੀਆ ਕੀਤਾ ਕੀਰਤਨ ਕਵਿਤਾ। ਸੋ ਜੀ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਹੁੰਦਾ ਆ। ਹੋਪ ਕਰਦੇ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਅਗਲੇ ਵਲੋਗ 'ਚ। ਉਦੋਂ ਤੱਕ ਸਾਰਿਆਂ ਨੇ ਧਿਆਨ ਰੱਖਿਓ ਆਪਣਾ, ਰੱਬ ਰਾਖਾ ਸਾਰਿਆਂ ਨੂੰ।